ਉ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਬਿਓ ਬਾਤ ਬੇਨਤੀ ਚੋਂ ਪੋਈ ਅਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤ ਕੇ ਇਸ਼ਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਖ ਸਦਾ ਤੁਮ ਕਾ ਵੋ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸੈ ਮੋਰਾ ਪਰਿਵਾਰ ਸੇਵਕ ਸਿੱਖ ਸਭੈ ਕਰਤਾਰ ਮੋਰਛਾ ਨਿ ਕਰਦਾ ਕਰਿਆ ਸਭ ਦਾ ਰਣ ਕੋ ਆਦ ਸੰਗ ਰਿਆ ਪੂਰਨ ਹੋਏ ਹਮਾਰੇ ਆਸਾਂ ਤੋਰ ਭਜਨ ਕੇ ਰਹੇ ਪਿਆਸਾਂ ਤੁਮੇ ਸ਼ਾਡ ਕੋਈ ਅਬਰ ਨਾ ਜਾਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਏ ਚੁਨ ਚੁਨ ਸੱਤਰ ਹਮਾਰੇ ਮਾਰਿਏ ਆਪ ਹਾਥ ਦੈ ਮੁਜੇ ਅਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰਸਾ ਰੱਖ ਲਿਓ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਇ ਬਿਜਾਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਪਪ ਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਗਾ ਕੀਆ ਤਮਾਸੰ ਜਵਨ ਕਾਲ ਜੋਗੀ ਸਿਵ ਕੀਓ ਬੇਦਰਾ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਸ਼ਨ ਖਜਾਇਓ ਆਦ ਅੰਤ ਇੱਕ ਐ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦਕਿਓ ਘਟ ਘਟ ਕੇ ਅੰਤਰ ਕੇ ਜਾਨਤ ਪਲੇ ਬੁਰੇ ਕੇ ਪੀਰ ਪਛਾਨਤ ਚੀਤੀ ਤੇ ਕੁੰਚਰ ਅਸ ਖੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੇ ਪੀਰ ਪਛਾਨ ਘਟ ਘਟ ਕੇ ਪਟ ਪਟ ਕੇ ਜਾਨ ਜਦ ਉਦਕਾਰਕ ਕਰ ਆਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਦ ਆਕਰਕ ਕਰਤ ਹੋ ਕਬਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰ ਆਪ ਆਪਣੀ ਬੂਝ ਉਚਾਰ ਤੁਮ ਸਭ ਹੀ ਤੇ ਰਹਿਤ ਨਿਰਾਲ ਜਾਨਤ ਬੀਦ ਭੀਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੋੜ ਉਚਾਰਤ ਭੇਦਾ ਜਾਕੂ ਭੀਵ ਨ ਪਾਪਤ ਵੇਦਾ ਤਾਂ ਕੋ ਕਰਪਾ ਹਨ ੁਨਮਾਨ ਮਹਾ ਮੂੜ ਕਸ਼ ਭੀਤ ਨ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਐ ਪਿਵ ਆਪ ਆਪਣੇ ਬਧ ਹੈ ਜੀਤੇ ਬਰਨਤ ਪਿਨ ਪਿਨ ਤੋਹੇ ਤੇਤੇ ਤਮਰਾ ਲਖਨ ਨਾ ਜਾਏ ਪਸਾਰਾ ਕਹਿ ਸੱਜਾ ਪ੍ਰਥਮ ਸੰਸਾਰ ਏਕੈ ਰੂਪੇ ਅਨੂਪਸ ਰੂਪਾਂ ਰੰਗ ਪਿਉ ਰਾਵ ਕਈ ਪੂਪਾਂ ਅੰਦਜ ਜੇ ਰਜ ਸੇ ਤਜ ਕੀਨੀ ਉਤਪਜ ਖਾਨ ਬਹੋਰ ਚ ਦੀਨੀ ਕਉ ਫੁੱਲ ਰਾਜਾ ਹਵੇ ਬੈਠਾ ਕਹੋ ਸੰਮਟ ਪੋ ਸੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਜੰਬਵ ਅਵਰਸ਼ਾ ਮੇਰੇ ਤੁਮ ਕਰੋ ਸਿਖ ਉਬਾਰ ਸਿਖ ਸੰਗਰੁ ਦੁਸ਼ਟ ਜੀਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੀ ਅਸ ਤੁਜ ਤਬ ਸਰਨੀ ਪਾਰੇ ਤਿਨ ਕੇ ਦੁਸ਼ਟ ਦੁਖ ਤ ਹੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲ ਨਿਕਟਨ ਅਹ ਰਸ਼ਾ ਹੋਏ ਤਾਹੇ ਸਭ ਕਾਲਾ ਦੋਸ਼ਟ ਅਰਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਦੇ ਹਰਿਓ ਤਾਕੇ ਤਾਪ ਤਨਕ ਮੋਹਰੋ ਰਿੱਧ ਸਦ ਕਰਮੋ ਸਭ ਹੋਈ ਦੋਸ਼ਟ ਸਾਸ਼ਵੈ ਸਕੈ ਨ ਕੋਏ ਏਕ ਬਾਰ ਜਨ ਤੁਮੈ ਸੁਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਨਰ ਨਾਮ ਤਿਹਾਰੋ ਕਾਹਾ दारिद दोष्ट दोख तेरा खड्ग केत मैं शरण तिहारी आप हाथ त लेहो ओ बारी सर्व ठोर मोह हो सहाई दोष्ट दोख ते लेहो ਚਾਈ ਸੋ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤ ਸਾਹੀ ਦਸਵੀਂ ਕਬਿਓ ਬਾਤ ਬੇਨਤੀ ਚੋਪਈ ਹਮਰੀ ਕਰੋ ਹਾਥ ਦਾ ਰਸ਼ਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨੰ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰੰ ਹਮਰੇ ਜੁਟ ਸਦਾ ਤੁਮ ਕਾ ਵੋ ਆਪ ਹਾਥ ਦਾ ਮੋਇ ਬਚਾਵੋ ਸੁਖੀ ਬਸੈ ਮੋਰਾ ਪਰਵਾਰ ਸੇਵਕ ਸਿੱਖ ਸਭੈ ਕਰਤਾਰੰ ਮੌਰਸ਼ਾ ਨਿ ਕਰਦਾ ਕਰਿਆ ਸਭੈ ਰਣ ਕੋ ਆਦ ਸੰਗਰਿਆ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੇ ਰਹੇ ਪਿਆਸਾ ਤੁਮੇ ਸਾਡ ਕੋਈ ਅਵਰ ਨਾ ਤਾ ਜੋ ਪਰ ਚਾਹੂ ਸੋ ਤੁਮਤੇ ਪਾਉ ਸੇਵਕ ਸਿਖ ਮਾਰੇ ਤਾਰਿਏ ਚੁੰਨ ਚੁੰਨ ਸੱਤਰ ਹਮਾਰੇ ਮਾਰਿਏ ਆਪ ਹਾਥ ਦਾ ਮੁਝੇ ਅਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰਿਓ ਰਸ਼ਾ ਰੱਖ ਲਿਓ ਮੋਇ ਰੱਖਣ ਹਾਰੇ ਸਾਹਿਬ ਸੰਤ ਸਹਾਇ ਬਿਜਾਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮਹੋ ਪਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਪਪ ਤਾਰਾਂ ਕਾਲ ਪਾਏ ਸਿਵ ਜੋ ਅਵਤਾਰਾਂ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਗਾਂ ਕੀਆ ਤਮਾਸੰ ਜਵਨ ਕਾਲ ਜੋਗੀ ਸਿਵ ਕੀਓ ਬੇਦਰਾ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾਂ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇ ਤਜਸ਼ਨ ਖੁਜਾਇਓ ਆਦ ਅੰਤ ਇਕ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੀ ਸકલ ਪ੍ਰਜਾ ਜਨ ਆਪਸ ਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਪਦ ਕੀਓ ਘਟ ਘਟ ਕੇ ਅੰਤਰ ਕੇ ਜਾਨਤ ਪਲੇ ਬੁਰੇ ਕੇ ਪੀਰ ਪਛਾਨਤ ਚੀਤੀ ਤੇ ਕੁੰਚਰ ਅਸਥੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਕੋਲਾ ਸੰਤਨ ਦੁਖ ਪਾਏ ਤੇ ਦੁਖੇ ਸਤ ਪਾਏ ਸਾਧਨ ਕੇ ਸੁਖੇ ਏਕ ਏਕ ਕੀ ਪੀਰ ਪਸ਼ਾਨ ਠਟਕਟ ਕੀ ਪਟਪਟ ਕੀ ਜਾਨ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰਖ ਕਰਤ ਹੋ ਕਬਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰ ਆਪ ਆਪਣੀ ਬੂਝ ਉਚਾਰ ਤੁਮ ਸਭ 헤 ਤੇ ਰਹਤ ਨਿਰਾਲ ਜਾਨ ਤਬੀਦ ਭੀਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੋੜ ਉਚਾਰਤ ਭੇਦਾ ਜਕ ਭੀਵ ਨ ਪਾਪਤ ਭੇਦਾ ਤਾਂ ਕੋ ਕਰ ਪਾਹਨ ੁਨਮਾਨ ਮਹਾਮੂੜ ਕਸ਼ਪੀਤ ਨ ਜਾਣ ਮਹਾਦੇਵ ਕੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨੈ ਪਿਵ ਆਪ ਆਪਣੇ ਵਦ ਹੈ ਜੇਤੇ ਵਰਨਤ ਪਿਨ ਪਿਨ ਤੋਹੇ ਤੇਤੇ ਤਮਰਾ ਲਖਨ ਨਾ ਜਾਏ ਪਸਾਰਾ ਕਹਿ ਫਿਰ ਸਜਾ ਪ੍ਰਥਮ ਸੰਸਾਰਾ ਏਕੈ ਰੂਪਿ ਅਨੂਪਸ ਰੂਪਾ ਰੰਕ ਪਿਉ ਰਾਵ ਕਈ ਪੂਪਾ ਅੰਦਜ ਜੇ ਰਜ ਸਿਤਜ ਕੀਨੀ ਉਤਪਜ ਖਾਨ ਬਹੋਰਜ ਦੀਨੀ ਕਉਫਲ ਰਾਜਾ ਹਵੇ ਬੈਠਾ ਕਹੋ ਸਮਟ ਕੋ ਸੰਕਰਿ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਦੰਭਵ ਅਵਰਸ਼ਾ ਮੇਰੇ ਤੁਮ ਕਰੋ ਸਿਖ ਉਬਾਰ ਸਤ ਸੰਗਰ ਦੁਸ਼ਟ ਜੀਤੇ ਉਠਵਤ ਉਤਪਾਤ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੁਜ ਤਬ ਸਰਣੀ ਪਾਰੇ ਤਿਨ ਕੇ ਦੁਸ਼ਟ ਦੁਗਤ ਹੋ ਗਏ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਟਨ ਐ ਰਸ਼ਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਕਰੈ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਏ ਲੈ ਹਰਿਓ ਤਾਂਕੇ ਤਾਪ ਤਨਕ ਮੋਹਰੋ ਰਿੱਦ ਸਿਦ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਕੇ ਨ ਕੋਏ ਏਕ ਬਾਾਰ ਜਿਨ ਤੁਮੈ ਸੁਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿੰਨਰ ਨਾਮ ਤਿਹਾਰੋ ਕਾਹਾ ਦਾਰਿਦ ਦੁਸ਼ਟ ਦੋਖ ਤੇਰਾ ਖੜਗ ਕੇਤਮੈ ਸਰਨ ਤੇ ਹਾਰੀ ਆਪ ਹੱਥ ਦੈ ਲਿਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੀ ਕਬਿਓ ਬਾਤ ਬੇਨਤੀ ਚਉਪਈ ਅਮਰੇ ਕਰੋ ਹੱਥ ਦੈ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਜੁਠ ਸਦਾ ਤੁਮ ਕਾ ਵੋ ਆਪ ਹਾਥ ਦਾ ਮੋਏ ਬਚਾਵੋ ਸੁਖੀ ਬਸੈ ਮੋਰੋ ਪਰਵਾਰ ਸੇਵਕ ਸਿੱਖ ਸਭੈ ਕਰਤਾਰਾ ਮੋਰ ਅਸ਼ਾ ਨਿ ਕਰਦਾ ਕਰਿਆ ਸਭੈ ਰਣ ਕੋ ਆਦ ਸੰਗਰਿਆ ਪੂਰਨ ਹੋਏ ਹਮਾਰੇ ਆਸਾਂ ਤੋਰ ਭਜਨ ਕੇ ਰਹੇ ਪਿਆਸਾਂ ਤੁਮੇ ਛਾੜ ਕੋਈ ਅਵਰ ਨਾ ਤਾ ਜੋ ਪਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਮਾਰੇ ਤਾਰਿ ਇਹ ਚੁਣ ਚੁਣ ਸੱਤਰ ਹਮਾਰੇ ਮਾਰਿ ਇਹ ਆਪ ਹਾਥ ਦਾ ਮੁਜੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸੁਜ ਜੋ ਕਰਿਓ ਰਸਾ ਰਾਖ ਲਿਓ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਏ ਬਿਜਾਰੇ ਦੇਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਪਪ ਤਾਰਾਂ ਤਾਲ ਪਾਏ ਸ਼ਿਵ ਜੋ ਅਵਤਾਰਾਂ ਤਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾਂ ਜਵਨ ਕਾਲ ਜੋਗੀ ਸਿਵ ਕੀਓ ਬੇਦਰਾ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨ ਖਜਾਇਓ ਆਦ ਅੰਤ ਇੱਕ ਐ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦ ਕਿਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੇ ਪੀਰ ਪਸ਼ਾਨਤ ਚੀਤੀ ਤੇ ਕੁੰਚਰ ਅਸਥੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਕੋਲਾ ਸੰਤਨ ਦੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੀ ਪੀਰ ਪਸ਼ਾਨ ਘਟ ਘਟ ਕੀ ਪਟ ਪਟ ਕੀ ਜਾਨ ਜਬ ਉਦਕਰਖ ਕਰਾ ਕਰ ਤਾਰਾ ਪਰਜਾ ਤਰਤ ਤਬ ਦੇ ਅਪਾਰ ਜਬ ਆਕਰਕ ਕਰਤ ਹੋ ਕਬਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰ ਆਪ ਆਪਣੀ ਬੂਝ ਉਚਾਰ ਤੁਮ ਸਭ ਹੇ ਤੇ ਰਹਤ ਨਿਰਾਲਮ ਜਾਣ ਤਬੇਦ ਭੀਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਂ ਕਾ ਮੋੜ ਉਚਾਰਤ ਪੇਦਾ ਜਾਤ ਕੋ ਭੀਵ ਨ ਪਾਪਤ ਬੇਦਾਂ ਤਾਂ ਕੋ ਕਰ ਪਾ ਹਨ ਉਨਮਾਨ ਮਹਾ ਮੂੜ ਕਸ਼ਪੀਤ ਨ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨੈ ਪਿਵ ਆਪ ਆਪਣੇ ਵਧ ਹੈ ਜੇਤੇ ਬਰਨਤ ਪਿੰ ਪਿੰ ਤੋਹੇ ਤੇਤੇ ਤੁਮਰਾ ਲਖਨ ਨ ਜਾਏ ਪਸਾਰਾ ਕਹਿ ਬਿ ਸਜਾ ਪ੍ਰਥਮ ਸੰਸਾਰ ਏਕੈ ਰੂਪਿਆਨੂਪਸ ਰੂਪਾਂ ਰੰਗ ਪਿਓ ਰਾਗ ਕਈ ਪੂਪਾ ਅੰਤਜ ਜੇ ਰਜ ਸੇ ਤਜ ਕੀਨੀ ਉਤਪਜ ਖਾਨ ਬਹੋਰ ਚ ਦੀਨੀ ਕੌਫਲ ਰਾਜਾ ਹਵੇ ਬੈਠਾ ਕਹੋ ਸਮਟੋ ਸੰਕਰਿ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਜੰਭਵ ਅਵਰਸ਼ਾ ਮੇਰੇ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜیتے ਉਠਵਤ ਉਤਪਾਤ ਸਕਲ ਮਲੇਸ਼ ਕਰੋ ਰਨ ਕਤਾਂ ਜੇ ਅਸਤੁਜ ਤਵ ਸਰਣੀ ਪਾਰੇ ਤਨ ਕੇ ਦੁਸ਼ਟ ਦੁਗਤ ਹੋ ਗਏ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਟਨੈ ਆਹ ਰਸ਼ਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਕਰੈ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਏ ਲੈ ਹਰਿਓ ਤਾਂ ਕੇ ਤਾਪ ਤਨ ਕਮੋਹਰ ਰਿੱਧ ਸਦ ਕਰਮੋ ਸਭ ਹੋਈ ਦੁਸ਼ਟ ਸ਼ਾਸਵੈ ਸਕੇ ਨਾ ਕੋਈ ਇਕ ਬਾਾਰ ਜਦ ਤਮੈ ਸੁਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿੰਨਰ ਨਾਮ ਤਿਹਾਰੋ ਕਾਹਾ ਦਾਰਿਦ ਦੋਸ਼ਟ ਦੋਖ ਤੇਰਾ ਖੜਗ ਕੇਤਮੈ ਸਰਨ ਤੇਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਰਬ ਠੋਰ ਮੋਹੋ ਸਹਾਈ दुष्ट दुख ते लेहो बचाई ओ ओंकार श्री वाहेगुरु जी की फति पातशाह देस री अबे ओ बात बिनती चौपाई हमरी करो हाथ दय रस्या पूर्ण होए चित के इच्छा तब चरनन मन रहे हमारा अपना जान करो पत पार हमरे दुष्ट सदा तुम कावो आप हाथ दय मोहे बचावो सुखी बसै मोरो परिवार सेवक सिख सबे करतार ਮੋਰ ਅਸ਼ਾ ਨਿਤ ਕਰਦਾ ਕਰਿਆ ਸਭ ਦਰਨ ਕੋ ਆਦ ਸੰਗ ਰਿਆ ਪੂਰਨ ਹੋਏ ਹਮਾਰੇ ਆਸਾਂ ਤੋਰ ਭਜਨ ਕੇ ਰਹੇ ਪਿਆਸਾਂ ਤੁਮੇ ਸਾਡ ਕੋਈ ਅਬਰ ਨਾ ਤਾ ਜੋ ਪਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਏ ਚੁਨ ਚੁਨ ਸੱਤਰ ਹਮਾਰੇ ਮਾਰਿਏ ਆਪ ਹਾਥ ਦੈ ਮੁਜੇ ਅਬਰਿਆ ਮਰਨ ਕਾਲ ਕਾ ਤ੍ਰਾਸ ਨਿਵਰਿਆ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰਸਾ ਰਾਖ ਲਿਓ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਏ ਬਿਜਾਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪਰੇ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਪਪ ਤਾਰਾ ਤਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਦਾ ਕੀਆ ਤਮਾਸੰ ਜਵਨ ਕਾਲ ਜੋਗੀ ਸ਼ਿਵ ਕੇਓ ਬੇਦਰਾ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਸ਼ਨ ਉਪਜਾਇਓ ਆਦ ਅੰਤ ਇੱਕ ਹੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਸ਼ਾਨ ਚੀਤੀ ਤੇ ਕੁੰਟਰ ਅਸਥੋਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਗ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੀ ਪੀਰ ਪਸ਼ਾਨ ਘਟ ਘਟ ਕੀ ਪਟ ਪਟ ਕੀ ਜਾਨ ਜਬ ਉਦਕਰਕ ਕਰਾ ਕਰਦਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰਕ ਕਰਤ ਹੋ ਕਬਹੋ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਤਾਰ ਆਪ ਆਪਣੀ ਬੋਝ ਉਚਾਰ ਤੁਮ ਸਭ ਹੀ ਤੇ ਰਹਿਤ ਨਿਰਾਲ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasamb ताका ਮੋੜ ਉਚਾਰਤ ਭੇਦਾ ਜਗ ਭੀਵਨ ਪਾਪਤ ਵੇਦਾਂ ਤਾਂ ਕੋ ਕਰਪਾ ਹਨ ੁਨਮਾਨ ਮਹਾਮੂੜ ਕਸ਼ ਭੀਦ ਨ ਜਾਣ ਮਹਾਦੇਵ ਕੋ ਕਹਿਤ ਸਦਾ ਸਿਵ निरंकार का चीनत नैपिव आप अपने बधन देते दे, बरनत पिन पिन तोहे तेते तुमरा लखन ना जाए पसारा कह बे सजा प्रथम संसार एकै रूपे अनुपस रूपा रंग पयो राव कई पूपा अंदज जे रज से तज कीनी उतपुज खान बौरज दीनी कौ फूल राजा हवै बैठा कहो समट पो संकरी कैठा सगरे श्रेष्ठ दिखाये अचंपव ਆਦ ਜੁਗਾਦ ਸਰੂਪ ਸਜੰਬਵ ਅਵਰਸ਼ਾ ਮੇਰੇ ਤੁਮ ਕਰੋ ਸਿੱਖ ਉਬਾਰ ਸਿੱਖ ਸੰਗਰੁ ਦੁਸ਼ਟ ਜੀਤੇ ਉਠਵਤਿ ਉਤਪਾਤ ਸਕਲ ਮਲੇਸ਼ ਕਰੋ ਰਨ ਕਤਉ ਜੀ ਅਸਤੁਜ ਤਵ ਸਰਨੀ ਪਾਰੇ ਤਿਨ ਕੇ ਦੁਸ਼ਟ ਦੁਖਤ ਹਵੈ ਮਰੇ ਪੁਰਖ ਜਵਨ ਪਦ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਂ ਕੇ ਕਾਲ ਨਿਟਨੈ ਆਹ ਰਸ਼ਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਸ਼ਟ ਕਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਲੈ ਹਰਿਓ ਤਾਂ ਕੇ ਤਾਪ ਤਨ ਕਮੋਹਰੋ ਰਿੱਧ ਸਦ ਕਰਮੋ ਸਭ ਹੋਈ ਦੁਸ਼ਟ ਸਾਸ਼ਵ ਸਕੇ ਨ ਕੋਏ ਏਕ ਬਾਾਰ ਜਨ ਤਮੈ ਸੁਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿੰਨਰ ਨਾਮ ਤਿਹਾਰੋ ਕਾਹ ਦਾਰਿਦ ਦੁਸ਼ਟ ਦੋਖ ਤੇਰਾ ਖੜਗ ਕੇਤਮੈ ਸਰਨ ਤੇ ਹਾਰੀ ਆਪ ਹਾਥ ਦੈ ਲਿਹੋ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸੋ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਨੀ ਤਬੇ ਬਾਤ ਬਿੰਦੀ ਚਉਪਈ ਅਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤਕੇ ਇਸ਼ਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਧਾਨ ਕਰੋ ਪਤਾਰਾ ਹਮਰੇ ਜੁਟ ਸਦਾ ਤੁਮ ਕਾ ਹੋ ਆਪ ਹਾਥ ਦੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਭੈ ਬਰਦਾਰਾ ਮੌਰਿਆਂ ਚਾਲੇ ਕਰਦਾ ਕਰਿਆ ਸਭਾਂ ਰਣ ਕੋ ਆਦ ਸੰਗ ਕਰਿਆ ਪੂਰਨ ਹੋਏ ਹਮਾਰੀ ਆਸਾਂ ਔਰ ਭਜਨ ਕੇ ਰਹੇ ਪਿਆਸਾਂ ਉਮੇਸ਼ਾੜ ਕੋਈ ਅਬਰ ਨਾ ਦਾ ਜੋ ਪਰ ਚਾਹੂ ਸੋ ਤੁਮਤੇ ਪਾਉ ਸੇਵਕ ਸਿਖ ਮਾਰੀ ਤਾਰਿਏ ਚੰਨ ਚੰਨ ਸਤਰ ਮਾਰੀ ਮਾਰਿਏ ਆਪ ਹਾਥ ਦਾ ਮੁਜੇ ਅਬਰਿਆ ਮਰਨ ਕਾਲ ਕਾ ਤਾਸਨੇ ਵਰਿਆ ਹੋ ਜੋ ਸਦਾ ਹਮਾਰੇ ਮੱਛਾ ਸ੍ਰੀ ਅਸਤਜੋ ਕਰਿਓ ਰਸਾ ਰੱਖ ਲਿਓ ਮੋਇ ਰਖਨ ਹਾਰੇ ਸਾਹਿਬ ਸੰਤ ਸਹਾਇ ਬਿਜਾਰੇ ਦੇਨ ਬੰਦ ਚਣਕੇ ਹੰਦਾ ਤੁਮਹੋ ਪਰੇ ਚਤੁਰਦਸ ਗੰਤਾ ਕਾਲ ਪਾਇ ਬ੍ਰਹਮਾ ਪਕਤਾਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਗਾਂ ਕੀ ਆਤਮਾ ਸੰਬ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਜੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਤਜਸ਼ਨ ਖੁਦਾਇਓ ਆਦ ਅੰਤ ਇੱਕ ਹੈ ਅਵਤਾਰਾ ਸੋਈ ਫਰੂ ਸਮਝੋ ਹਮਾਰਾ ਨਮਸਕਾਰ ਇਸਹਿ ਕੋ ਹਮਾਰੀ ਸਕਲ ਭਜਾਂ ਜਨ ਆਪ ਸੁਵਾਰੀ ਸ਼ਿਵ ਕਨ ਕੋ ਸਭ ਗੁਣ ਸੁਖ ਦਿਓ ਸਦਰਨ ਕੋ ਪਲ ਬੋਹ ਗਟ ਗਟ ਕੇ ਅੰਤਰ ਕੀ ਜਾਣ ਪਲੇ ਬੁਰੇ ਕੇ ਪੀਰ ਪਛਾਨ ਚੀਤੀ ਤੇ ਗੁੰਚਰ ਅਸਕੁਲਾ ਸਤ ਪਰ ਕਿਰਪਾ ਦ੍ਰਿਸ਼ਤ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੇ ਸੁਖ ਪਾਏ ਸਾਧਨ ਕੇ ਸੁਖੇ ਏਕ ਏਕ ਕੀ ਵੀਰ ਪਛਾਨ ਗਟ ਗਟ ਕੀ ਪਟਪਟ ਕੀ ਜਾਣ ਜਪ ਉਦਕਰਕ ਕਰ ਕਰਤਾਰਾ ਪ੍ਰਜਾ ਕਰਤ ਤਬ ਦੇ ਅਪਾਰ ਜਬ ਆਕਰਕ ਕਰਦ ਹੋ ਕਬਹੂ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਭ ਤਾਰ ਆਪ ਆਪਣੀ ਬੋਝ ਉਚਾਰ ਤਮ ਸਭ ਹੈ ਤੇ ਰਹਿਤ ਨਿਰਾਲੰ ਜਾਣ ਤਬੀਦ ਭੀਤ ਅਰ ਆਲੰ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅasamb ਤਾ ਕਾ ਮੋੜ ਉਚਾਰਿਤ ਭੇਦਾ ਜਗੁ ਭੀਵਨ ਪਾਪਤ ਵੇਦਾ ਤਾ ਕੋ ਕਰਮਾ ਹਨ ਹਨਮਾਨ ਮਹਾ ਮੂੜ ਕਸ਼ਪੀਤ ਨ ਜਾਣ ਮਹਾਦੇਵ ਕੋ ਕਹਿ ਸਦਾ ਸੇਵ نرکار کا چینت نہ پیو آپ اپنی سگری سرچ دکھائی اچم آد جا میرے کم کرو سکھ ابارا سکھ سنگرو دوست سکل ملےش ਰੁਰਨ ਖਤਮ ਜੀ ਅਸਪੁਰਤ ਅਵਸਰਨੀ ਪਾਰੇ ਤਿੰਨ ਕੇ ਦੁਸ਼ਟ ਦੁਖ ਤਵੈ ਮਾਰੇ ਔਰ ਖਜਲ ਭਗ ਪਰਿ ਤਿਹਾਰ ਤਿੰਨ ਕੇ ਤੁਮ ਸੰਕਟ ਸਭ ਧਾਰਿ ਜੋ ਕਲ ਕੋ ਇਕ ਬਾਰਤ ਆਏ ਹੈ ਤਾਂ ਕੇ ਕਾਲ ਨਿਕਟਨੈ ਅਹ ਰਸ਼ਾ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਸਟ ਕਰੈ ਤਤ ਕਾਲਾ ਪ੍ਰਿਪਾਂਤ ਰਿਛ ਤਨ ਜਾਏ ਲੈ ਹਰਿਓ ਤਾਂ ਕੇ ਤਾਪ ਤਨਕ ਮੋਹਰ ਰਿੱਦ ਸਦ ਕਰਮ ਸਭ ਹੋਈ ਦੁਸ਼ਟ ਸ਼ਾਸਵ ਸਗ ਨ ਕੋਏ ਇਕ ਬਾਰ ਜਨ ਤੁਮੈ ਸੰਭਾਰਾ ਤਾਲ ਫਾਸਤੇ ਤਾਹੇ ਉਬਾਰਾ ਜਨਰ ਨਾਮ ਤਿਹਾਰੋ ਕਾਹਾ ਦਾਰਿਤ ਦੁਸ਼ਟ ਦੋਖ ਤੇਰਾ ਕੜਦ ਕੇਤਨ ਸਰਨ ਤਿਹਾਰੀ ਆਪ ਹੱਥ ਤੈ ਲਿਹੋ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ